DIG Harcharan Singh Bhullar ਮਾਮਲੇ ਦੇ ਵਿੱਚ ਜਿੱਥੇ ਸੀਬੀਆਈ ਜ਼ੋਰਾਂ ਸ਼ੋਰਾਂ ਦੇ ਉੱਤੇ ਜਾਂਚ ਕਰ ਰਹੀ ਹੈ, ਥਾਂ ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, DIG ਹਰਚਰਨ ਸਿੰਘ ਭੁੱਲਰ ਸੰਬੰਧੀ ਕੇਂਦਰੀ ਜਾਂਚ ਏਜੰਸੀ ਇਨਵੋਲਵਡ ਹੈ, ਪਰ ਇਸੇ ਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ DIG ਹਰਚਰਨ ਭੁੱਲਰ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਆਪਣੇ ਵੱਲੋਂ ਵੀ ਇੱਕ Undercover ਜਾਂਚ ਕਰ ਰਹੀ ਹੈ। ਪੰਜਾਬ ਸਰਕਾਰ ਨੇ ਫੌਰੀ ਤੌਰ ਦੇ ਉੱਤੇ DIG ਹਰਚਰਨ ਭੁੱਲਰ ਨੂੰ ਸਸਪੈਂਡ ਕਰ ਦਿੱਤਾ। ਇਸ ਬਾਰੇ ਮੁੱਖ ਮੰਤਰੀ bhagwant mann ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਜਾਣਕਾਰੀ ਵੀ ਸਾਂਝੀ ਕੀਤੀ। ਉਹਨਾਂ ਨੇ ਪੰਜਾਬ ਸਰਕਾਰ ਦੀ ਕਰਪਸ਼ਨ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਵੀ ਜਤਾਈ ਅਤੇ ਇਸ ਪੂਰੇ ਮਾਮਲੇ ਦੇ ਨਾਲ, ਇਸ ਪੂਰੇ ਐਕਸ਼ਨ ਦੇ ਨਾਲ ਇਹ ਕਲੀਅਰ ਹੋ ਗਿਆ ਕਿ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਜਮ੍ਹਾਂ ਬਰਦਾਸ਼ਤ ਨਹੀਂ ਕਰੇਗੀ। ਪਰ ਹੁਣ ਇਹ ਵੀ ਚਰਚਾਵਾਂ ਚੱਲ ਰਹੀਆਂ ਕਿ ਪੰਜਾਬ ਸਰਕਾਰ ਆਪਣੇ ਪੱਧਰ ਦੇ ਉੱਤੇ ਵੀ DIG ਹਰਚਰਨ ਭੁੱਲਰ ਦੀ ਜਾਂਚ ਕਰ ਰਹੀ ਹੈ ਔਰ ਇੱਕ Undercover ਪੱਧਰ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਇਸ ਜਾਂਚ ਦੇ ਆਧਾਰ ਦੇ ਉੱਤੇ ਅੱਗੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਲਿਖਿਆ ਜਾ ਸਕਦਾ ਅਤੇ ਅਲਟੀਮੇਟਲੀ IPS ਅਫਸਰ DIG ਹਰਚਰਨ ਭੁੱਲਰ ਦੀ ਡਿਸਮਿਸਲ ਕੀਤੀ ਜਾ ਸਕਦੀ ਹੈ। ਖੈਰ, ਜਦੋਂ ਡਿਸਮਿਸਲ ਕਰਨੀ ਹੁੰਦੀ ਹੈ ਤਾਂ ਉਹ ਅਧਿਕਾਰ ਅਲਟੀਮੇਟਲੀ ਰਾਸ਼ਟਰਪਤੀ ਕੋਲ ਹੁੰਦਾ ਔਰ ਕੇਂਦਰੀ ਗ੍ਰਹਿ ਮੰਤਰਾਲੇ ਜਿਹੜਾ ਆ ਉਹ ਰਾਸ਼ਟਰਪਤੀ ਨੂੰ ਲਿਖਦਾ ਆ, ਜਿਸ ਤੋਂ ਬਾਅਦ ਰਾਸ਼ਟਰਪਤੀ ਉਸ ਰਿਪੋਰਟ ਦੇ ਬਿਨਾਹ ਦੇ ਉੱਤੇ ਅਲਟੀਮੇਟ ਡਿਸਮਿਸਲ ਕਿਸੇ IPS officer ਦਾ ਕਰਦੇ ਨੇ। ਸੁਣਨ ਨੂੰ ਆਇਆ ਕਿ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੀ ਅੰਦਰ ਖਾਤੇ ਜਾਂਚ ਕਰ ਰਹੀ ਹੈ। ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਪੰਜਾਬ ਸਰਕਾਰ ਦੀ ਆਪਣੀ ਜਾਂਚ ਜਿਹੜੀ ਹੈ ਉਹ ਭੇਜੀ ਜਾਵੇ, ਕਿਉਂਕਿ ਇੱਕ IPS ਅਫਸਰ ਉੱਤੇ ਅਜਿਹਾ ਇਲਜ਼ਾਮ ਲੱਗਣਾ ਅਤੇ ਦੂਜੇ ਪਾਸੇ ਅਫਸਰ ਉੱਤੇ ਇਲਜ਼ਾਮ ਲੱਗਣ ਤੋਂ ਬਾਅਦ ਰਾਜਪਾਲ ਦਾ ਇੱਕ ਬਿਆਨ ਆਉਣਾ ਅਤੇ ਪੰਜਾਬ ਦੇ ਰਾਜਪਾਲ ਜੋ ਕਹਿੰਦੇ ਨੇ ਕਿ ਸਭ ਕੁਝ ਸਾਡੀ ਨੱਕ ਥੱਲੇ ਹੁੰਦਾ ਰਿਹਾ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਅਪਮਾਨਜਨਕ ਗੱਲ ਹੈ, ਖਾਸ ਤੌਰ ਦੇ ਉੱਤੇ ਸਰਕਾਰ ਵਾਸਤੇ, ਕਿਉਂਕਿ ਸਰਕਾਰ ਕਰਪਸ਼ਨ ਦੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ ਔਰ ਉਸੇ ਵਾਸਤੇ ਪੰਜਾਬ ਸਰਕਾਰ ਨੇ ਫੌਰੀ ਐਕਸ਼ਨ ਵੀ ਲਿਆ ਔਰ ਸਸਪੈਂਡ ਕਰ ਦਿੱਤਾ DIG ਹਰਚਰਨ ਭੁੱਲਰ ਨੂੰ। ਪਰ ਇਸ ਤੋਂ ਅਗਲਾ ਪ੍ਰੋਟੋਕਾਲ ਜਿਹੜਾ ਉਹ ਕੇਂਦਰ ਦੇ ਕੋਲ ਹੈ, ਕਿਉਂਕਿ ਹਰਚਰਨ ਭੁੱਲਰ ਅਲਟੀਮੇਟਲੀ ਇੱਕ IPS officer ਨੇ ਔਰ ਕੇਂਦਰੀ ਗ੍ਰਹਿ ਮੰਤਰਾਲੇ ਔਰ ਅਲਟੀਮੇਟਲੀ ਰਾਸ਼ਟਰਪਤੀ ਡਿਸਮਿਸਲ ਵਾਸਤੇ ਐਕਸ਼ਨ ਲੈ ਸਕਦੇ ਨੇ। ਖੈਰ, ਰਾਜਪਾਲ ਨੇ ਜੋ ਆਖਿਆ ਉਸ ਦੇ ਨਾਲ ਪੰਜਾਬ ਸਰਕਾਰ ਦੀ ਸਾਖ ਨੂੰ ਜ਼ਰੂਰ ਢਾਹ ਲੱਗਦੀ ਹੈ। ਹੋ ਸਕਦਾ ਹੈ ਕਿ ਮੁੱਢਲੀ ਜਾਂਚ ਮਗਰੋਂ ਪੰਜਾਬ ਸਰਕਾਰ ਵੱਲੋਂ ਵੀ DIG ਦੇ ਮਾਮਲੇ ਦੇ ਉੱਤੇ ਕੇਂਦਰ ਨੂੰ ਲਿਖਿਆ ਜਾਵੇ ਅਤੇ ਫਿਰ ਕੇਂਦਰੀ ਗ੍ਰਹਿ ਮੰਤਰਾਲੇ ਉਸ ਲਿਖਤ ਦੇ ਆਧਾਰ ਦੇ ਉੱਤੇ ਰਾਸ਼ਟਰਪਤੀ ਦੇ ਅੱਗੇ ਇੱਕ ਰਿਪੋਰਟ ਪੇਸ਼ ਕਰੇ। ਦਰਅਸਲ ਜੋ ਮੈਟਰ ਇਨਵੈਸਟੀਗੇਸ਼ਨ ਤੋਂ ਬਾਅਦ ਪੰਜਾਬ ਸਰਕਾਰ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਲਿਖ ਕੇ ਦੇਵੇਗੀ ਔਰ ਜੇ ਲਿਖ ਕੇ ਦਿੰਦੀ ਹੈ ਤੇ ਉਸ ਸਾਰੇ ਮੈਟਰ ਦੇ ਆਧਾਰ ਦੇ ਉੱਤੇ ਗ੍ਰਹਿ ਮੰਤਰਾਲੇ ਵੱਲੋਂ ਫਿਰ ਇੱਕ ਰਿਪੋਰਟ ਪੇਸ਼ ਕੀਤੀ ਜਾਵੇਗੀ, ਜਿਸ ਰਿਪੋਰਟ ਦੇ ਵਿੱਚ CBI ਦੀ ਜਾਂਚ ਦਾ ਆਧਾਰ ਅਤੇ ਪੰਜਾਬ ਸਰਕਾਰ ਦੀ ਜਾਂਚ ਦਾ ਆਧਾਰ ਸ਼ਾਮਿਲ ਹੋ ਸਕਦਾ ਹੈ ਔਰ ਉਸ ਰਿਪੋਰਟ ਨੂੰ ਅਲਟੀਮੇਟਲੀ ਕਰਜ਼ੀ ਦੇ ਨਾਲ ਰਾਸ਼ਟਰਪਤੀ ਕੋਲ ਭੇਜਿਆ ਜਾਵੇਗਾ, ਜਿਸ ਉੱਤੇ ਅਲਟੀਮੇਟ ਸਿਗਨੇਚਰਸ ਰਾਸ਼ਟਰਪਤੀ ਦੇ ਹੋ ਸਕਦੇ ਨੇ ਔਰ ਉਹ ਰਿਪੋਰਟ ਜਿਹੜੀ ਗ੍ਰਹਿ ਮੰਤਰਾਲੇ ਦੀ ਹੈ ਉਹ ਕਿਸੇ IPS officer ਦੀ ਡਿਸਮਿਸਲ ਦਾ ਕਾਰਨ ਬਣ ਸਕਦੀ ਹੈ, ਜਾਂ ਇਹ ਕਹੀਏ ਕਿ ਅਲਟੀਮੇਟਲੀ DIG ਹਰਚਰਨ ਸਿੰਘ ਭੁੱਲਰ ਇਸ ਬਿਨਾਹ ਦੇ ਉੱਤੇ ਡਿਸਮਿਸ ਕੀਤੇ ਜਾ ਸਕਦੇ ਨੇ ਜੇ ਗ੍ਰਹਿ ਮੰਤਰਾਲੇ ਲਿਖ ਕੇ ਰਾਸ਼ਟਰਪਤੀ ਨੂੰ ਸਭ ਕੁਝ ਸੌਂਪੇ।
ਖੈਰ, ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ, ਉਹ ਵਕਤ ਤੇ ਮੁਨਹੱਸਰ ਹੈ। ਫਿਲਹਾਲ ਪੰਜਾਬ ਸਰਕਾਰ ਵੱਲੋਂ ਜਾਂਚ ਸੂਤਰਾਂ ਮੁਤਾਬਕ ਕੀਤੀ ਜਾ ਰਹੀ ਹੈ ਔਰ ਪੰਜਾਬ ਸਰਕਾਰ ਵੀ ਆਪਣੇ ਪੱਧਰ ਦੇ ਉੱਤੇ ਇਸ ਪੂਰੇ ਮੈਟਰ ਨੂੰ ਆਪਣੀ ਨਜ਼ਰ ਦੇ ਵਿੱਚ ਰੱਖਦੀ ਨਜ਼ਰ ਆ ਰਹੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.